Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਪੀਰ ਬਾਬਾ ਗੋਦੜ ਸ਼ਾਹ ਜੀ, ਪੀਰ ਬਾਬਾ ਬੂਟੇ ਸ਼ਾਹ ਜੀ ਦੇ ਦਰਬਾਰ ਤੇ ਸਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਹ ਸਾਲਾਨਾ ਜੋੜ ਮੇਲਾ 6 ਜੂਨ ਨੂੰ ਚਿਰਾਗ ਅਤੇ ਝੰਡੇ ਦੀ ਰਸਮ ਹੋਵੇਗੀ ਅਤੇ 7 ਜੂਨ ਨੂੰ ਸੋ ਕਵਾਲੀਆਂ ਦਾ ਪ੍ਰੋਗਰਾਮ ਤੇ ਨਿਕਾਲ ਪਾਰਟੀਆਂ ਆਪਣਾ ਪ੍ਰੋਗਰਾਮ ਪੇਸ਼ ਕਰਨਗੀਆਂ। ਸੋ ਇਸ ਮੌਕੇ ਚਾਹ ਪਕੌੜੇ ਅਤੇ ਬਾਬਾ ਜੀ ਦੇ ਲੰਗਰ ਅਤੁੱਟ ਵਰਤਾਏ ਜਾਣਗੇ। ਸੋ ਆਓ ਤੁਹਾਨੂੰ ਇਸ ਸਥਾਨ ਦੀਆਂ ਕੁਝ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਸੋ ਜੀ ਸਾਲਾਨਾ ਜੋੜ ਮੇਲਾ ਸੋ ਦਰਬਾਰ ਤੇ ਕਰਵਾਇਆ ਜਾ ਰਿਹਾ। ਸੋ ਇਸ ਮੌਕੇ ਸਾਈਂ ਸੋਨੂ ਸ਼ਾਹ ਜੀ, ਬੀਬੀ ਸੁਰਿੰਦਰ ਦੇਵੀ ਜੀ ਤੇ ਹੋਰ ਵੀ ਫੱਕਰ ਫਕੀਰ ਇਸ ਮੌਕੇ ਹਾਜ਼ਰੀ ਭਰਨਗੇ। ਸੋ ਸਵਰਗੀ ਬਾਬਾ ਗਿਆਨ ਸ਼ਾਹ ਜੀ ਬਹਿਰਾਮ ਵਾਲੇ। ਸੋ ਇਸ ਸਥਾਨ ਦੇ ਮੁੱਖ ਸੇਵਾਦਾਰ ਸੂਬੇਦਾਰ ਤਰਸੇਮ ਸਿੰਘ ਜੀ, ਜਗੀਰੀ ਰਾਮ ਜੀ। ਇਸ ਮੌਕੇ ਪਹੁੰਚ ਰਹੇ ਕਲਾਕਾਰ ਹੈਪੀ ਇਕਬਾਲ ਪਾਰਟੀ, ਸੰਗੀਤਾ ਮਾਨ, ਰਵੀਨਾ ਮਾਨ, ਬਲਵਿੰਦਰ ਹੁਸ਼ਿਆਰਪੁਰੀ, ਨਰੇਸ਼ ਸੇਠੀ, ਮੁਖਤਿਆਰ ਝੰਮਟ, ਲਵਲੀ ਨਕਾਰ ਪਾਰਟੀ ਤੇ ਸਟੇਜ ਸਕੱਤਰ ਦੀ ਸੇਵਾ ਪਿੰਦਰ ਬ੍ਰਹਮਪੁਰੀ ਨਿਭਾਉਣਗੇ। ਇਸ ਮੌਕੇ ਭਗਤ ਅਵਤਾਰ ਜੀ ਦਰਬਾਰ ਸਿੱਧ ਚਰਨੋ ਜੀ ਚੇਤੇ ਵਾਲੇ, ਸ਼ਸ਼ੀ ਬਾਬਾ ਜੀ ਦਰਬਾਰ ਸਿੱਧ ਚਰਨੋ ਜੀ ਚੇਤੇ ਵਾਲੇ, ਸਾਈਂ ਜੀਤੀ ਸ਼ਾਹ ਜੀ ਸਾਬਰੀ ਭਾਮ ਵਾਲੇ, ਸੋ ਫੱਕਰ ਫਕੀਰ ਹੋਰ ਵੀ ਇਸ ਮੌਕੇ ਹਾਜ਼ਰੀ ਭਰਨਗੇ। ਪੀਰ ਬਾਬਾ ਗੋਦੜ ਸ਼ਾਹ ਜੀ, ਪੀਰ ਬਾਬਾ ਬੂਟੇ ਸ਼ਾਹ ਜੀ, ਸੋ ਇਸ ਸਥਾਨ ਤੇ, ਇਸ ਦਰਬਾਰ ਤੇ ਸੋ ਮੇਲਾ ਲੱਗੇਗਾ 6 ਅਤੇ 7 ਜੂਨ ਨੂੰ। ਸੋ ਕਹਿੰਦੇ ਜੀ, ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਸੋ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ, ਸੋ ਉਹਨਾਂ ਦੇ ਚਿਰਾਗ ਜਗਦੇ ਨੇ। ਸੋ ਲਓ ਜੀ, ਸੇਵਾਦਾਰਾਂ ਵੱਲੋਂ ਦਰਬਾਰ ਦੀ ਡੈਕੋਰੇਸ਼ਨ ਹੋ ਰਹੀ ਆ, ਸਜਾਵਟ ਹੋ ਰਹੀ ਆ। ਸੋ ਸਾਰੇ ਪਾਸੇ ਲੜੀਆਂ ਨਾਲ ਸਜਾਇਆ ਗਿਆ ਦਰਬਾਰ ਨੂੰ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਪਿੰਡ ਦਿਹਾਣਾ ਦੀਆਂ, ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ।
ਭਾਈ, ਕਿਹੜੀਆਂ ਨਵੀਆਂ ਵਾਲੀਆਂ ਲੈ ਕੇ ਆਉਣੀਆਂ ਕਿ ਦੂਜੀਆਂ?
ਬਹੁਤ ਹੀ ਸੋਹਣਾ ਦਰਬਾਰ ਨੂੰ ਸਜਾਇਆ ਹੋਇਆ।
ਪੀਰ ਬਾਬਾ ਗੋਦੜ ਸ਼ਾਹ ਜੀ, ਪੀਰ ਬਾਬਾ ਬੂਟੇ ਸ਼ਾਹ ਜੀ ਜੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਸੋ ਇਸ ਦਰਬਾਰ ਤੇ ਕਰਵਾਇਆ ਜਾਵੇਗਾ। ਸੋ ਦੇਖੋ ਦਰਬਾਰ ਦੇ ਅੰਦਰ ਵੀ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ। ਸੋ ਨੌਜਵਾਨ ਵੀਰ ਲੱਗੇ ਹੋਏ ਨੇ ਸਜਾਵਟ ਕਰਨ। ਸੋ ਪੀਰ ਬਾਬਾ ਗੋਦੜ ਸ਼ਾਹ ਜੀ, ਪੀਰ ਬਾਬਾ ਬੂਟੇ ਸ਼ਾਹ ਜੀ ਸੋ ਦਰਬਾਰ, ਜਿੱਥੇ 6 ਤੇ 7 ਤਰੀਕ ਨੂੰ ਜੋੜ ਮੇਲਾ ਲੱਗੇਗਾ ਤੇ ਇਸ ਮੌਕੇ ਨਕਾਲ ਕਵਾਲ ਪਾਰਟੀਆਂ ਆਪਣਾ ਪ੍ਰੋਗਰਾਮ ਪੇਸ਼ ਕਰਨਗੀਆਂ ਤੇ ਇਲਾਕੇ ਭਰ ਤੋਂ ਫੱਕਰ ਫਕੀਰ ਇਸ ਦਰਬਾਰ ਤੇ ਪਹੁੰਚਣਗੇ ਤੇ ਸਮੂਹ ਸੰਗਤਾਂ ਨੇ ਵੀ ਹੁੰਮ ਹੁਮਾ ਕੇ ਇਸ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸ ਮੌਕੇ ਬੱਬਾ ਬਾਬਾ ਪਰਮਜੀਤ ਸਿੰਘ ਲੱਡੂ, ਜਗੀਰੀ ਲਾਲ, ਅਰਮਾਨ, ਅਰਸ਼, ਹਰਦੀਪ ਸਿੰਘ, ਮੀਤ ਸਿੰਘ, ਦੀਸ਼ਾ ਰਾਮ, ਕਾਲਾ, ਪੁਰਸ਼ੋਤਮ ਲਾਲ ਜੀ, ਬਰਿੰਦਰ ਕੁਮਾਰ ਬਿੰਦਾ, ਅਮਿਤਪਾਲ, ਸਲੀਮ ਸਹੋਤਾ, ਪ੍ਰੀਤ, ਗੁਰਦੀਪ ਸਿੰਘ ਜੰਜੂਆ, ਸੋਹਣ ਸਿੰਘ ਜੰਜੂਆ, ਸੁੱਚਾ ਸਿੰਘ, ਚਰਨਜੀਤ ਸਿੰਘ ਤੇ ਸਮੂਹ ਪ੍ਰਬੰਧਕ ਇਸ ਮੌਕੇ ਦਰਬਾਰ ਤੇ ਮੌਜੂਦ ਨੇ। ਸੋ ਸਮੂਹ ਪ੍ਰਬੰਧਕਾਂ ਦੀ ਦੇਖ ਰੇਖ ਹੇਠ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ 6 ਅਤੇ 7 ਜੂਨ 2025 ਨੂੰ। ਸੋ ਪੀਰ ਬਾਬਾ ਗੋਦੜ ਸ਼ਾਹ ਜੀ, ਪੀਰ ਬਾਬਾ ਬੂਟੇ ਸ਼ਾਹ ਜੀ ਸੋ ਦਰਬਾਰ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾਵੇਗਾ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡਾ ਫੇਸਬੁੱਕ ਪੇਜ ਸਰਬ ਧਰਮ SDN, ਸੋ ਉਹਨੂੰ ਵੀ ਜ਼ਰੂਰ ਫੋਲੋ ਕਰੋ ਜੀ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਧੰਨਵਾਦ ਜੀ।